ਇਸ ਵੱਡੇ ਅਣਜਾਣ ਸ਼ਹਿਰ ਵਿੱਚ ਮੇਰਾ ਕੋਈ ਜਾਣ-ਪਛਾਣ ਵਾਲਾ ਨਹੀਂ ਸੀ। ਮੈਂ ਇੱਕ ਕਮਰਾ ਕਿਰਾਏ 'ਤੇ ਲਿਆ ਅਤੇ ਆਪਣੀ ਬੱਚੀ ਨਾਲ ਉੱਥੇ ਰਹਿਣ ਲੱਗਾ। ਉਸ ਕਮਰੇ ਦਾ ਮਾਲਕ ਹੌਲੀ-ਹੌਲੀ ਮੇਰਾ ਦੋਸਤ ਬਣ ਗਿਆ। ਮੈਂ ਆਪਣੀ ਬੱਚੀ ਦੀ ਸਾਂਭ-ਸੰਭਾਲ ਲਈ ਇੱਕ ਔਰਤ ਨੂੰ ਰੱਖ ਲਿਆ ਅਤੇ ਆਪ ਮੈਂ ਨੌਕਰੀ ਕਰਨ ਲੱਗਾ। ਜਦੋਂ ਮੇਰੀ ਬੱਚੀ 4 ਸਾਲ ਦੀ ਹੋਈ ਤਾਂ ਉਹ ਸਾਂਭ-ਸੰਭਾਲ ਕਰਨ ਵਾਲੀ ਔਰਤ ਦੀ ਵੀ ਮੌਤ ਹੋ ਗਈ। ਮੈਂ ਆਪਣੇ ਬੱਚੇ ਨੂੰ ਕਦੇ ਵੀ ਘਰੋਂ ਬਾਹਰ ਨਹੀਂ ਲੈ ਕੇ ਗਿਆ ਸੀ, ਕਿਉਂਕਿ ਮੈਨੂੰ ਡਰ ਸੀ ਕਿ ਕੋਈ ਮੇਰੀ ਬੱਚੀ ਨੂੰ ਮੇਰੇ ਤੋਂ ਦੂਰ ਨਾ ਕਰ ਲਵੇ। ਇਸ ਲਈ ਮੈਂ ਬੱਚੀ ਨੂੰ ਸਕੂਲ ਵੀ ਨਾ ਲਾਇਆ, ਉਸ ਨੂੰ ਹਮੇਸ਼ਾ ਘਰੇ ਹੀ ਰੱਖਦਾ। ਜਦੋਂ ਉਸ ਦੀ ਸਾਂਭ-ਸੰਭਾਲ ਕਰਨ ਵਾਲੀ ਔਰਤ ਦੀ ਮੌਤ ਹੋ ਗਈ ਤਾਂ ਮੇਰੇ ਦੋਸਤ ਦੀ ਘਰਵਾਲੀ ਬੱਚੀ ਦੀ ਸਾਂਭ-ਸੰਭਾਲ ਕਰਨ ਲੱਗੀ। ਮੈਂ ਆਪਣੇ ਉਸ ਦੋਸਤ 'ਤੇ ਬਹੁਤ ਭਰੋਸਾ ਕਰਦਾ ਸੀ, ਕਿਉਂਕਿ ਉਸ ਤੋਂ ਬਿਨਾਂ ਮੇਰਾ ਇਸ ਸ਼ਹਿਰ ਵਿੱਚ ਕੋਈ ਵੀ ਨਹੀਂ ਸੀ। ਪਾਪਾ ਅਤੇ ਭਰਾਵਾਂ ਨੂੰ ਤਾਂ ਮੈਂ ਇਹ ਵੀ ਨਹੀਂ ਦੱਸਿਆ ਸੀ ਕਿ ਮੈਂ ਕਿੱਥੇ ਹਾਂ ਤੇ ਕਿਸ ਹਾਲ ਵਿੱਚ ਹਾਂ। ਜਦੋਂ ਮੈਂ ਡਿਊਟੀ ਜਾਂਦਾ ਤਾਂ ਮੇਰੇ ਦੋਸਤ ਦੀ ਘਰਵਾਲੀ ਮੇਰੀ ਬੇਟੀ ਨੂੰ ਸੰਭਾਲਦੀ। ਮੇਰੀ ਬੇਟੀ 7 ਸਾਲ ਦੀ ਹੋ ਗਈ। ਇੱਕ ਦਿਨ ਮੇਰੇ ਦੋਸਤ ਨੇ ਮੇਰੀ ਬੇਟੀ ਨੂੰ ਇੱਕ ਗੁੱਡਾ ਖੇਡਣ ਲਈ ਲਿਆ ਕੇ ਦਿੱਤਾ। ਬੇਟੀ ਬਹੁਤ ਖੁਸ਼ ਹੋਈ। ਉਹ ਉਸ ਗੁੱਡੇ ਨਾਲ ਹਰ ਸਮੇਂ ਖੇਡਦੀ ਰਹਿੰਦੀ ਅਤੇ ਉਸ ਗੁੱਡੇ ਨੂੰ ਆਪਣੇ ਤੋਂ ਬਿਲਕੁਲ ਵੀ ਦੂਰ ਨਾ ਕਰਦੀ। ਦਿਨੋਂ-ਦਿਨ ਉਹ ਵੱਡੀ ਹੋ ਰਹੀ ਸੀ, ਪਰ ਉਹ ਗੁੱਡੇ ਨੂੰ ਹਰ ਸਮੇਂ ਕੋਲ ਰੱਖਦੀ। ਇੱਕ ਦਿਨ ਉਸ ਨੇ ਹੱਸਦੇ ਹੋਏ ਨੇ ਕਿਹਾ ਕਿ ਪਾਪਾ, ਮੈਂ ਇਸ ਗੁੱਡੇ ਨਾਲ ਵਿਆਹ ਕਰਵਾਵਾਂਗੀ। ਮੈਂ ਵੀ ਹੱਸਦੇ ਹੋਏ ਉਸ ਦੀ ਗੱਲ ਦਾ ਜਵਾਬ ਦਿੱਤਾ ਅਤੇ ਕਿਹਾ ਕਿ ਬਿਲਕੁਲ, ਤੇਰਾ ਵਿਆਹ ਇਸ ਗੁੱਡੇ ਜਿਹੇ ਸੋਹਣੇ ਮੁੰਡੇ ਨਾਲ ਹੋਵੇਗਾ। ਪਰ ਉਹ ਕਹਿਣ ਲੱਗੀ ਕਿ ਪਾਪਾ ਨਹੀਂ, ਪਾਪਾ ਮੁੰਡੇ ਨਾਲ ਨਹੀਂ, ਇਸ ਗੁੱਡੇ ਨਾਲ। ਉਹ ਰੋਜ਼ ਜਿੱਦ ਕਰਦੀ ਕਿ ਮੇਰਾ ਇਸ ਗੁੱਡੇ ਨਾਲ ਵਿਆਹ ਕਰ ਦਿਓ। ਮੈਂ ਹੱਸਦੇ ਹੋਏ ਨੇ ਕਹਿ ਦਿੱਤਾ ਕਿ ਹਾਂ ਪੁੱਤਰ, ਕਰ ਦੇਵਾਂਗੇ। ਮੈਂ ਉਸ ਗੁੱਡੇ ਨਾਲ ਆਪਣੀ ਬੇਟੀ ਦਾ ਵਿਆਹ ਕਰ ਦਿੱਤਾ। ਉਹ ਹਰ ਸਮੇਂ ਗੁੱਡੇ ਨਾਲ ਖੇਡਦੀ ਰਹਿੰਦੀ ਅਤੇ ਉਸ ਨੂੰ ਆਪਣੇ ਕਮਰੇ ਵਿੱਚ ਰੱਖਦੀ। ਜਦੋਂ ਮੈਂ ਰਾਤ ਨੂੰ ਸੌ ਜਾਂਦਾ ਤਾਂ ਉਸ ਦੇ ਕਮਰੇ ਵਿੱਚੋਂ ਹੱਸਣ ਦੀਆਂ ਆਵਾਜ਼ਾਂ ਆਉਂਦੀਆਂ। ਇਸ ਤੋਂ ਬਾਅਦ ਬਹੁਤ ਹੈਰਾਨ ਕਰਨ ਵਾਲੀਆਂ ਘਟਨਾਵਾਂ ਘਟੀਆਂ। ਮੇਰੀ ਬੇਟੀ ਸਿਰਫ 15 ਸਾਲ ਦੀ ਸੀ। ਉਸ ਨੂੰ ਚਾਹ ਵੀ ਬਣਾਉਣੀ ਨਹੀਂ ਸੀ ਆਉਂਦੀ। ਜਦੋਂ ਮੈਂ ਡਿਊਟੀ ਤੋਂ ਘਰ ਆਉਂਦਾ ਤਾਂ ਮੇਰੇ ਆਉਣ ਤੱਕ ਘਰ ਦਾ ਸਾਰਾ ਕੰਮ ਕੀਤਾ ਮਿਲਦਾ ਅਤੇ ਸਾਰਾ ਖਾਣਾ ਵੀ ਤਿਆਰ ਮਿਲਦਾ। ਮੈਂ ਇਸ ਗੱਲ ਤੋਂ ਖੁਸ਼ ਵੀ ਹੁੰਦਾ ਕਿ ਮੇਰੀ ਬੇਟੀ ਸਾਰਾ ਕੰਮ ਕਰਨ ਦੇ ਯੋਗ ਹੋ ਗਈ ਹੈ।
ਕਈ ਵਾਰ ਮੈਂ ਇਸ ਗੱਲ 'ਤੇ ਹੈਰਾਨ ਵੀ ਹੁੰਦਾ ਕਿ ਜਦੋਂ ਮੇਰੀ ਬੇਟੀ ਸ਼ਾਮ ਨੂੰ ਕਮਰੇ ਵਿੱਚ ਖਾਣਾ ਲੈ ਕੇ ਜਾਂਦੀ ਤਾਂ ਉਹ ਬਹੁਤ ਸਾਰਾ ਖਾਣਾ ਲੈ ਕੇ ਜਾਂਦੀ। ਮੈਂ ਉਸ ਨੂੰ ਪੁੱਛਦਾ ਕਿ ਤੂੰ ਇੰਨਾ ਖਾਣਾ ਕੀ ਕਰਨਾ ਹੈ, ਤਾਂ ਉਹ ਜਵਾਬ ਦਿੰਦੀ ਕਿ ਮੈਂ ਅਤੇ ਮੇਰਾ ਗੁੱਡਾ ਇਹ ਖਾਣਾ ਖਾਵਾਂਗੇ। ਜਦੋਂ ਉਹ ਖਾਣਾ ਖਾ ਕੇ ਕਮਰੇ 'ਚੋਂ ਨਿਕਲਦੀ ਤਾਂ ਸਾਰਾ ਖਾਣਾ ਖਤਮ ਹੁੰਦਾ। ਰਾਤ ਨੂੰ ਉਸ ਦੇ ਕਮਰੇ ਵਿੱਚੋਂ ਗੱਲਾਂ ਕਰਨ ਅਤੇ ਹੱਸਣ ਦੀਆਂ ਆਵਾਜ਼ਾਂ ਆਉਂਦੀਆਂ। ਮੈਂ ਦਿਨੋਂ-ਦਿਨ ਇਸ ਗੱਲ ਤੋਂ ਪਰੇਸ਼ਾਨ ਸੀ ਅਤੇ ਮੈਂ ਸੋਚਦਾ ਸੀ ਕਿ ਮੇਰੀ ਬੇਟੀ ਨੂੰ ਦਿਮਾਗੀ ਬਿਮਾਰੀ ਹੋ ਗਈ ਹੈ। ਜਦੋਂ ਮੈਂ ਉਸ ਨੂੰ ਡਾਕਟਰ ਕੋਲ ਲੈ ਕੇ ਗਿਆ, ਡਾਕਟਰ ਨੇ ਮੈਨੂੰ ਜੋ ਕਿਹਾ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਨੂੰ ਡਾਕਟਰ ਨੇ ਦੱਸਿਆ ਕਿ ਤੁਹਾਡੀ ਬੇਟੀ ਮਾਂ ਬਣਨ ਵਾਲੀ ਹੈ। ਮੈਂ ਡਾਕਟਰ ਨੂੰ ਕਿਹਾ ਕਿ ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਹੈ, ਮੇਰੀ ਬੇਟੀ ਤਾਂ ਹਜੇ ਨਾਬਾਲਗ ਹੈ ਅਤੇ ਇਸ ਦੀ ਤਾਂ ਸ਼ਾਦੀ ਵੀ ਨਹੀਂ ਹੋਈ। ਡਾਕਟਰ ਨੇ ਮੈਨੂੰ ਕਿਹਾ ਕਿ ਮੈਨੂੰ ਕੋਈ ਗਲਤਫਹਿਮੀ ਨਹੀਂ ਹੋਈ, ਤੁਸੀਂ ਸੱਚਾਈ ਦਾ ਪਤਾ ਲਗਾਓ। ਜਦੋਂ ਮੈਂ ਆਪਣੀ ਬੇਟੀ ਨੂੰ ਇਹ ਗੱਲ ਪੁੱਛੀ ਤਾਂ ਉਸ ਨੇ ਕਿਹਾ ਕਿ ਪਾਪਾ, ਤੁਸੀਂ ਮੇਰਾ ਗੁੱਡੇ ਨਾਲ ਵਿਆਹ ਤਾਂ ਕਰ ਦਿੱਤਾ ਸੀ। ਇਹ ਗੱਲ ਸੁਣ ਕੇ ਡਾਕਟਰ ਅਤੇ ਮੈਂ ਹੈਰਾਨ ਸੀ। ਡਾਕਟਰ ਨੇ ਪਿਆਰ ਨਾਲ ਮੇਰੀ ਬੇਟੀ ਨੂੰ ਪੁੱਛਿਆ ਤਾਂ ਉਸ ਨੇ ਕਿਹਾ ਕਿ ਗੁੱਡਾ ਮੇਰੇ ਲਈ ਰੋਜ਼ ਖਾਣਾ ਬਣਾਉਂਦਾ ਹੈ, ਘਰ ਦੀ ਸਫਾਈ ਕਰਦਾ ਹੈ ਅਤੇ ਉਹ ਮੈਨੂੰ ਬਹੁਤ ਪਿਆਰ ਵੀ ਕਰਦਾ ਹੈ। ਡਾਕਟਰ ਸਮਝ ਚੁੱਕਿਆ ਸੀ ਕਿ ਮੇਰੀ ਬੇਟੀ ਨੂੰ ਦਿਮਾਗੀ ਪਰੇਸ਼ਾਨੀ ਹੈ, ਉਹ ਮਾਨਸਿਕ ਤੌਰ 'ਤੇ ਬਿਮਾਰ ਹੈ, ਇਸੇ ਦੌਰਾਨ ਉਸ ਨਾਲ ਬਲਾਤਕਾਰ ਹੋਇਆ ਹੈ। ਇਸ ਦਾ ਉਸ ਨੂੰ ਪਤਾ ਵੀ ਨਹੀਂ ਲੱਗਾ ਅਤੇ ਉਹ ਕੁਝ ਵੀ ਦੱਸ ਨਹੀਂ ਸਕਦੀ। ਮੈਂ ਬਹੁਤ ਪਰੇਸ਼ਾਨੀ ਦੇ ਵਿੱਚ ਘਰ ਆਇਆ। ਮੇਰਾ ਦਿਮਾਗ ਬਹੁਤ ਫਟ ਰਿਹਾ ਸੀ। ਮੈਨੂੰ ਆਪਣੇ ਆਪ 'ਤੇ ਗੁੱਸਾ ਵੀ ਆ ਰਿਹਾ ਸੀ ਕਿਉਂਕਿ ਮੈਂ ਆਪਣੀ ਕੁੜੀ ਨੂੰ ਘਰ ਵਿੱਚ ਕੈਦ ਕਰਕੇ ਰੱਖਿਆ, ਜਿਸ ਕਾਰਨ ਉਹ ਦਿਮਾਗੀ ਤੌਰ 'ਤੇ ਬਿਮਾਰ ਹੋ ਗਈ ਅਤੇ ਜਿਸ ਕਾਰਨ ਉਸ ਨਾਲ ਇਹ ਸਭ ਹੋਇਆ, ਜਿਹੜਾ ਕਿ ਉਹ ਦੱਸ ਵੀ ਨਹੀਂ ਸਕੀ। ਸੋਚ-ਸੋਚ ਮੇਰਾ ਦਿਮਾਗ ਫਟਣ ਵਾਲਾ ਹੋ ਗਿਆ ਸੀ ਕਿ ਮੇਰੀ ਗੈਰ ਮੌਜੂਦਗੀ ਵਿੱਚ ਕੋਈ ਘਰ ਆਇਆ ਜਿਸ ਨੇ ਮੇਰੀ ਬੇਟੀ ਨਾਲ ਇਹ ਕੀਤਾ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਵੀ ਸੀ ਕਿ ਘਰ ਨੂੰ ਤਾਂ ਹਮੇਸ਼ਾ ਮੈਂ ਬਾਹਰੋਂ ਲੌਕ ਕਰਕੇ ਜਾਂਦਾ ਹਾਂ। ਘਰ ਆ ਕੇ ਮੈਂ ਪਰੇਸ਼ਾਨੀ ਵਿੱਚ ਸੀ। ਮੈਂ ਬਿਨਾਂ ਕੁਝ ਖਾਧੇ-ਪੀਤੇ ਹੀ ਲੇਟ ਗਿਆ। ਮੇਰੀ ਬੇਟੀ, ਜਿਸ ਨੂੰ ਕਿ ਇਸ ਗੱਲ ਦਾ ਕੋਈ ਅੰਦਾਜ਼ਾ ਵੀ ਨਹੀਂ ਸੀ, ਉਹ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਗੁੱਡੇ ਨਾਲ ਖੇਡਣਾ ਸ਼ੁਰੂ ਕਰ ਦਿੱਤਾ। ਸ਼ਾਮ ਨੂੰ ਮੇਰਾ ਦੋਸਤ ਘਰ ਆਇਆ ਤਾਂ ਮੈਂ ਉਸ ਨੂੰ ਸਾਰੀ ਗੱਲ ਦੱਸੀ। ਮੇਰੀ ਗੱਲ ਸੁਣਦੇ-ਸੁਣਦੇ ਮੇਰੇ ਦੋਸਤ ਦੇ ਚਿਹਰੇ ਦਾ ਰੰਗ ਉੱਡ ਗਿਆ ਅਤੇ ਉਹ ਘਬਰਾ ਗਿਆ। ਉਹ ਕਾਹਲੀ ਨਾਲ ਉੱਠ ਕੇ ਉੱਪਰ ਆਪਣੇ ਕਮਰੇ ਵਿੱਚ ਚਲਾ ਗਿਆ।
ਉਸ ਦੇ ਇਸ ਵਿਵਹਾਰ 'ਤੇ ਮੈਨੂੰ ਬਹੁਤ ਸ਼ੱਕ ਹੋਇਆ। ਮੈਂ ਉਸ ਦੇ ਪਿੱਛੇ ਉਸ ਦੇ ਉੱਪਰ ਗਿਆ ਤੇ ਉਸ ਦੀ ਪਤਨੀ ਨੂੰ ਕਿਹਾ ਕਿ ਮੇਰੀ ਗੈਰ ਮੌਜੂਦਗੀ ਵਿੱਚ ਕੋਈ ਅਣਜਾਣ ਵਿਅਕਤੀ ਮੇਰੇ ਕਮਰੇ ਵਿੱਚ ਆਇਆ ਹੈ। ਉਹ ਕਹਿਣ ਲੱਗੀ, ਨਹੀਂ ਵੀਰ ਜੀ, ਤੁਸੀਂ ਤਾਂ ਕਮਰੇ ਨੂੰ ਬਾਹਰੋਂ ਲੌਕ ਲਾ ਕੇ ਜਾਂਦੇ ਹੋ ਅਤੇ ਇੱਕ ਚਾਬੀ ਮੇਰੇ ਕੋਲ ਹੁੰਦੀ ਹੈ। ਮੈਂ ਹੀ ਬੇਟੀ ਨੂੰ ਖਾਣਾ ਦੇਣ ਜਾਂਦੀ ਸੀ। ਇੱਕ ਦਿਨ ਮੇਰੀ ਤਬੀਅਤ ਖਰਾਬ ਸੀ ਤਾਂ ਮੇਰੇ ਪਤੀ ਹੀ ਉਸ ਨੂੰ ਖਾਣਾ ਦੇਣ ਗਏ ਸੀ, ਹੋਰ ਕੋਈ ਵੀ ਵਿਅਕਤੀ ਬਾਹਰੋਂ ਨਹੀਂ ਆਇਆ। ਇਹ ਸੁਣ ਕੇ ਮੇਰਾ ਗੁੱਸਾ ਸਿਖਰ 'ਤੇ ਜਾ ਪਹੁੰਚਿਆ ਅਤੇ ਮੈਂ ਉਸ ਦੀ ਪਤਨੀ ਨੂੰ ਸਾਰੀ ਗੱਲ ਦੱਸੀ। ਇਹ ਗੱਲ ਸੁਣ ਕੇ ਉਸ ਨੂੰ ਵੀ ਬਹੁਤ ਗੁੱਸਾ ਆਇਆ। ਅਸੀਂ ਦੋਵਾਂ ਨੇ ਮੇਰੇ ਦੋਸਤ ਨੂੰ ਸੱਚਾਈ ਪੁੱਛੀ ਤਾਂ ਉਹ ਸਾਡੇ ਕੋਲ ਮੰਨ ਗਿਆ ਕਿ ਉਸ ਨੇ ਮੇਰੀ ਬੇਟੀ ਨਾਲ ਜ਼ਬਰਦਸਤੀ ਕੀਤੀ ਹੈ। ਇਹ ਗੱਲਾਂ ਸੁਣਦਿਆਂ ਹੀ ਮੇਰੀਆਂ ਚੀਕਾਂ ਨਿਕਲ ਗਈਆਂ ਅਤੇ ਉਸ ਦੀ ਪਤਨੀ ਨੇ ਆਪਣੇ ਪਤੀ ਨੂੰ ਲਾਹਨਤਾਂ ਪਾਈਆਂ। ਉਸ ਨੇ ਪੁਲਿਸ ਨੂੰ ਫੋਨ ਕਰਕੇ ਆਪਣੇ ਪਤੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਉਸ ਨੇ ਮੇਰੇ ਤੋਂ ਦੋਵੇਂ ਹੱਥ ਜੋੜ ਕੇ ਮਾਫ਼ੀ ਮੰਗੀ ਅਤੇ ਕਿਹਾ ਕਿ ਇਸ ਹੈਵਾਨ ਦੀ ਗਲਤੀ ਮਾਫ਼ੀ ਦੇ ਲਾਇਕ ਤਾਂ ਨਹੀਂ, ਪਰ ਮੈਂ ਇਸ ਦੀ ਗਲਤੀ ਤੋਂ ਬਹੁਤ ਸ਼ਰਮਿੰਦਾ ਹਾਂ। ਉਸ ਨੇ ਕਿਹਾ ਕਿ ਇਸ ਦੀ ਗਲਤੀ ਦੀ ਸਜ਼ਾ ਮੈਂ ਤੁਹਾਡੀ ਬੇਟੀ ਨੂੰ ਨਹੀਂ ਸਹਿਣ ਦਿਆਂਗੀ। ਆਪਾਂ ਮਿਲ ਕੇ ਤੁਹਾਡੀ ਬੇਟੀ ਦਾ ਇਲਾਜ ਕਰਵਾਵਾਂਗੇ ਅਤੇ ਉਸ ਦੀ ਸ਼ਾਦੀ ਮੇਰੇ ਬੇਟੇ ਨਾਲ ਕਰਾਂਗੇ। ਉਸ ਤੋਂ ਬਾਅਦ ਮੇਰੀ ਬੇਟੀ ਦਾ ਇਲਾਜ ਸ਼ੁਰੂ ਹੋਇਆ ਅਤੇ ਦਵਾਈਆਂ ਦੀ ਮਦਦ ਨਾਲ ਮੇਰੀ ਬੇਟੀ 6 ਮਹੀਨੇ ਵਿੱਚ ਕਾਫੀ ਹੱਦ ਤੱਕ ਠੀਕ ਹੋ ਗਈ। ਹੁਣ ਉਹ ਆਪਣੇ ਆਪ ਨੂੰ ਸੰਭਾਲਣ ਜੋਗੀ ਹੋ ਗਈ ਸੀ। ਉਸ ਦਾ 7ਵਾਂ ਮਹੀਨਾ ਚੱਲ ਰਿਹਾ ਸੀ। ਮੇਰੇ ਦੋਸਤ ਦੀ ਪਤਨੀ ਨੇ ਆਪਣੇ ਮਾਤਾ-ਪਿਤਾ ਨਾਲ ਗੱਲ ਕਰਕੇ ਮੇਰੀ ਬੇਟੀ ਦਾ ਰਿਸ਼ਤਾ ਆਪਣੇ ਪੁੱਤਰ ਨੂੰ ਲੈ ਲਿਆ ਅਤੇ ਆਪਣੇ ਘਰ ਦੀ ਨੂੰਹ ਬਣਾ ਲਿਆ। ਉਸ ਨੇ ਮੇਰੀ ਬੇਟੀ ਦਾ ਬਹੁਤ ਖਿਆਲ ਰੱਖਿਆ ਅਤੇ 3 ਮਹੀਨੇ ਬਾਅਦ ਮੇਰੀ ਬੇਟੀ ਦੇ ਘਰ ਇੱਕ ਸੋਹਣੀ ਜਿਹੀ ਬੇਟੀ ਪੈਦਾ ਹੋਈ। ਮੇਰੀ ਬੇਟੀ ਦੀ ਸੱਸ ਅਤੇ ਉਸ ਦੇ ਘਰ ਵਾਲਾ ਉਸ ਨਾਲ ਹੋਈ ਜ਼ਿਆਦਤੀ ਤੋਂ ਬਹੁਤ ਸ਼ਰਮਿੰਦਾ ਸਨ, ਪਰ ਉਹਨਾਂ ਨੇ ਮੇਰੀ ਬੇਟੀ ਨੂੰ ਆਪਣੇ ਘਰ ਦੀ ਨੂੰਹ ਬਣਾ ਕੇ ਆਪਣੇ ਆਪ ਨੂੰ ਉੱਚਾ ਸਾਬਤ ਕਰ ਲਿਆ ਸੀ। ਉਸ ਤੋਂ ਬਾਅਦ ਮੈਂ ਆਪਣੀ ਬੇਟੀ ਅਤੇ ਉਸ ਦੇ ਪਤੀ ਨੂੰ ਲੈ ਕੇ ਵਾਪਸ ਆਪਣੇ ਸ਼ਹਿਰ ਆਪਣੇ ਘਰ ਆ ਗਿਆ। ਮੇਰੇ ਪਾਪਾ ਬਿਲਕੁਲ ਬਿਮਾਰ ਮੰਜੇ 'ਤੇ ਪਏ ਸਨ ਅਤੇ ਮੇਰੇ ਭਰਾਵਾਂ ਨੇ ਵੀ ਆਪੋ ਆਪਣੇ ਘਰ ਵਸਾ ਲਏ ਸਨ। ਉਹ ਮੈਨੂੰ ਵੇਖ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰੇ ਘਰ ਛੱਡ ਕੇ ਜਾਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿੱਥੇ-ਕਿੱਥੇ ਨਹੀਂ ਲੱਭਿਆ। ਹੁਣ ਮੈਂ ਆਪਣੀ ਬੇਟੀ ਤੇ ਜਵਾਈ ਨਾਲ ਆਪਣੇ ਘਰ ਰਹਿੰਦਾ ਹਾਂ। ਮੇਰੇ ਦੋਸਤ ਦੀ ਪਤਨੀ ਨੇ ਆਪਣੇ ਪਤੀ ਤੋਂ ਤਲਾਕ ਲੈ ਲਿਆ ਅਤੇ ਉਹ ਵੀ ਆਪਣੇ ਮਾਤਾ-ਪਿਤਾ ਕੋਲ ਰਹਿੰਦੀ ਹੈ। ਸੋ ਦੋਸਤੋ, ਜ਼ਿੰਦਗੀ ਵਿੱਚ ਆਪਣੇ ਪਰਿਵਾਰ 'ਤੇ ਵਿਸ਼ਵਾਸ ਕਰਨਾ ਸਿੱਖੋ। ਜਦੋਂ ਰਿਸ਼ਤਿਆਂ ਵਿੱਚ ਵਿਸ਼ਵਾਸ ਨਹੀਂ ਹੁੰਦਾ ਤਾਂ ਰਿਸ਼ਤੇ ਬਿਖਰ ਜਾਂਦੇ ਹਨ ਅਤੇ ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ ਹਨ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ।